ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਵਿਖੇ ਸਿਲੰਡਰ ਫਟਣ ਦੇ ਕਾਰਨ ਦਰਵਾਜ਼ੇ, ਖਿੜਕੀਆਂ ਅਤੇ ਸ਼ੀਸ਼ੇ ਟੁੱਟੇ। ਇੱਕ ਵਿਅਕਤੀ ਹੋਇਆ ਗੰਭੀਰ ਜ਼ਖਮੀ, ਉਸ ਨੂੰ ਪਹੁੰਚਾਇਆ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ। ਗੈਸ ਚੋਰੀ ਕਰਨ ਦੇ ਲੱਗੇ ਇਲਜ਼ਾਮ। ਮਾਮਲਾ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦਾ, ਜਿੱਥੇ ਅੱਜ ਦੇਰ ਸ਼ਾਮ ਇੱਕ ਬਲਾਸਟ ਹੋਇਆ, ਜਿਸ ਦੇ ਵਿੱਚ ਇੱਕ ਸਿਲੰਡਰ ਫਟਣ ਦੀ ਸੂਚਨਾ ਮਿਲੀ। ਲੇਕਿਨ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਇੱਕ ਵਿਅਕਤੀ ਜੋ ਘਰਾਂ ਦੇ ਵਿੱਚ ਸਿਲੰਡਰਾਂ ਦੀ ਡਿਲੀਵਰੀ ਆਪਣਾ ਕਰਦਾ ਹੈ ਅਤੇ ਇਹ ਵਿਅਕਤੀ ਆਪਣੇ ਘਰ ਦੇ ਅੰਦਰ ਆ ਕੇ ਸਿਲੰਡਰ ਪਲਟੀ ਕਰਦਾ ਹੈ, ਜਿਸ ਦੇ ਵਿੱਚ ਇਹ ਸਿਲੰਡਰਾਂ ਦੇ ਵਿੱਚੋਂ ਗੈਸ ਚੋਰੀ ਕਰਦਾ ਹੈ, ਜਿਸ ਦੇ ਕਾਰਨ ਇਹ ਹਾਦਸਾ ਹੋਇਆ। ਮੌਕੇ ਤੇ ਪੁਲਿਸ ਪਹੁੰਚ ਕੇ ਇਸ ਮਾਮਲੇ ਦੇ ਸਾਰੇ ਦੀ ਜਾਂਚ ਕਰ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੀਆਂ ਤਸਵੀਰਾਂ ਅਤੇ ਥਾਣਾ ਆਪਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ, ਜੋ ਵਰਧਮਾਨ ਚੌਂਕੀ ਦੀ ਆਪਣਾ ਪੁਲਿਸ ਪਾਰਟੀ ਵੱਲੋਂ ਹੁਣ ਜਿਹੜੀ ਇਹ ਗੱਡੀ ਹੈ ਆਪਣੀ ਕਬਜ਼ੇ ਦੇ ਵਿੱਚ ਲੈ ਰਹੀ ਹੈ। ਦੇਖ ਲਓ ਤਸਵੀਰਾਂ, ਇਹ ਆਪਣਾ ਪਰਦਾ ਵੀ ਜਲ ਚੁੱਕਾ ਹੈ ਤੇ ਉਹ ਵਿਅਕਤੀ ਜਿਹੜਾ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ, ਉਸ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਪਹੁੰਚਾਇਆ ਗਿਆ ਹੈ। ਉਸ ਦਾ ਕਹਿਣਾ ਹੈ ਕਿ ਉਹ ਆਪਣਾ ਇਹ ਉਸਦੇ ਘਰ ਦੇ ਅੰਦਰ ਸਿਲੰਡਰ ਦੀ ਜਿਹੜੀ ਹੈ ਆਪਣਾ ਪਾਈਪ ਲੀਕ ਸੀ, ਜਿਸ ਦੇ ਕਾਰਨ ਬਲਾਸਟ ਹੋਇਆ। ਲੇਕਿਨ ਇੱਥੋਂ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਜਿਹੜਾ ਹੈ ਇਹ ਗੈਸ ਚੋਰੀ ਕਰਦਾ ਹੈ, ਇਹ ਡਿਲੀਵਰੀ ਆਪਣਾ ਡਿਲੀਵਰੀ ਕਰਨ ਦਾ ਕੰਮ ਕਰਦਾ, ਗੈਸ ਗੈਸ ਦੀ ਦੀ ਆਪਣਾ ਡਿਲੀਵਰੀ ਦਿੰਦਾ ਹੈ। ਦੇਖ ਲਓ ਤਸਵੀਰਾਂ, ਪੁਲਿਸ ਇਸ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਆਪਣੇ ਨਾਲ ਲੈ ਕੇ ਜਾ ਰਹੀ ਹੈ ਅਤੇ ਇਹ ਲੋਕਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਇਸ ਦੇ ਵਿੱਚ ਜਿਹੜੇ ਗੈਸ ਹੈ ਉਹ ਚੋਰੀ ਕਰਦਾ ਸੀ, ਦੂਜੇ ਸਿਲੰਡਰਾਂ ਦੇ ਵਿੱਚ ਇਹ ਜਿਹੜੀ ਆਪਣਾ ਇਹਦੇ ਵਿੱਚ ਗੈਸ ਪਲਟੀ ਕਰ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾ ਹੋਇਆ। ਇਸ ਹਾਦਸੇ ਦੇ ਵਿੱਚ ਜਿ- ਜਿੱਥੇ ਘਰ ਦੇ ਖਿੜਕੀਆਂ, ਸ਼ੀਸ਼ੇ ਅਤੇ ਦਰਵਾਜ਼ੇ ਬੁਰੀ ਤਰ੍ਹਾਂ ਟੁੱਟ ਗਏ, ਉੱਥੇ ਇੱਕ ਵਿਅਕਤੀ ਇਸ ਦੇ ਵਿੱਚ ਬੁਰੀ ਤਰ੍ਹਾਂ ਝੁਲਸ ਗਿਆ ਹੈ। ਪੁਲਿਸ ਵੱਲੋਂ ਇਹ ਗੱਡੀ ਜਿਹੜੀ ਆਪਣੀ ਇਹ ਦਿਨ ਅਸੀਂ ਅਸੀਂ ਦਿਖਾ ਰਹੇ ਹਾਂ, ਕਬਜ਼ੇ ਵਿੱਚ ਲੈ ਰਹੀ ਹੈ ਸਾਰਾ। ਇਹ ਗੱਡੀ ਨੂੰ ਥਾਣੇ ਲਿਜਾਇਆ ਜਾ ਰਿਹਾ ਹੈ ਅਤੇ ਉਸ ਵਿਅਕਤੀ ਦਾ ਇਲਾਜ ਜਿਹੜਾ ਉਹ ਬਠਿੰਡਾ ਦੀ ਸਿਵਲ ਹਸਪਤਾਲ ਵਿਖੇ ਸ਼ੁਰੂ ਹੋ ਚੁੱਕਾ ਹੈ। ਉਹ ਵਿਅਕਤੀ ਕਾਫੀ ਝੁਲਸ ਚੁੱਕਾ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਮੁਹੱਲਾ ਨਿਵਾਸੀ ਅਤੇ ਜ਼ਖਮੀ ਵਿਅਕਤੀ ਤੇ ਇਸ ਨੂੰ ਲੈ ਕੇ ਪੁਲਿਸ ਕੀ ਕਹਿੰਦੀ ਹੈ, ਆਓ ਸੁਣੋ।
ਵੀਰ ਜੀ, ਕੀ ਨਾਮ ਹੈ
ਕੀ ਨਾਮ ਹੈ ਤੁਹਾਡਾ ਜੀ?
ਮੋਨੂ ਕੁਮਾਰ।
ਕੀ ਕੀ ਹਾਦਸਾ ਕੀ ਹੋਇਆ ਜੀ ਇਹ ਤੁਹਾਡੇ ਨਾਲ?
ਇਹ ਜੀ ਘਰੇ ਸਿਲੰਡਰ ਉਹ ਉੱਥੋਂ ਨਾ ਪਾਈਪ ਕੋਲ ਲੀਕੇਜ ਸੀਗਾ।
ਅੱਛਾ।
ਅਤੇ ਮੈਂ ਜਿਵੇਂ ਚੁੱਲ੍ਹਾ ਚਲਾਇਆ ਜੀ, ਉਹ ਅੱਗ ਮੰਨ ਲਓ ਕਿ ਮੰਨ ਲਓ ਹਲਕਾ ਮੋਟਾ ਫੈਲੀ ਪਈ ਸੀ ਗੈਸ, ਉਹ ਇੱਕਦਮ ਹੀ ਆ ਗਈ।
ਹੂੰ ਹੂੰ ਅੱਛਾ।
ਹਾਂਜੀ।
ਅੱਛਾ, ਕੰਮ ਤੁਸੀਂ ਸਿਲੰਡਰ ਦਾ ਹੀ ਕਰਦੇ ਹੋ?
ਹਾਂਜੀ।
ਗੱਡੀ ਅੰਦਰ ਖ- ਕਿਉਂਕਿ ਖੜੀ ਸੀ, ਲੋਕਾਂ ਦਾ ਕਹਿਣਾ ਉੱਥੇ ਵੀ ਗੱਡੀ ਵੀ ਅੰਦਰ ਖੜੀ ਸੀ ਤੁਹਾਡੇ ਘਰ ਦੇ ਵਿੱਚ।
ਉਹ ਆਏ ਨਾ ਜੀ, ਫਿਰ ਸੁਬਾਹ ਜਮ੍ਹਾਂ ਕਰਾਉਣਾ ਹੁੰਦਾ ਨਾ ਸਾਨੂੰ।
ਅੱਛਾ।
ਘਰੇ ਖੜਾਉਂਦੇ ਹਾਂ ਅਸੀਂ।
ਉਹ ਖਾਲੀ ਖਾਲੀ ਸਿਲੰਡਰ ਗੱਡੀ ਦੇ ਵਿੱਚ?
ਹਾਂਜੀ, ਖਾਲੀ ਸੀਗੇ ਸਾਰੇ।
ਅੱਛਾ, ਉਹ ਲੋਕ ਕਹਿ ਰਹੇ ਆ ਵੀ ਤੁਸੀਂ ਕੋਈ ਗੈਸ ਵਗੈਰਾ ਵੀ ਕੱਢ ਰਹੇ ਸੀ, ਇਸ ਨਾਲ ਹਾਦਸਾ ਹੋਇਆ ਜੀ।
ਨਾ, ਗੈਸ ਨਹੀਂ ਜੀ, ਰਾਤ ਨੂੰ ਕੌਣ ਗੈਸ ਕੱਢੂਗਾ ਜੀ।
ਅੱਛਾ, ਕੋਈ ਪਾਈਪ ਢਿੱਲੀ ਸੀ, ਉਹ ਸੈੱਟ ਕਰ ਰਹੇ ਸੀ।
ਹਾਂਜੀ।
ਹੁਣ ਫਿਰ ਹਾਲਤ ਤੁਹਾਡੀ ਹੁਣ ਠੀਕ ਹੈ?
ਹਾਂਜੀ, ਬਸ ਹਲਕਾ ਮੋਟਾ ਥੋੜ੍ਹਾ।
ਹੂੰ ਬਚਾਅ ਹੋ ਗਿਆ।
ਹਾਂਜੀ।
ਕਿਹੜੀ ਏਜੰਸੀ 'ਚ ਕੰਮ ਕਰਦੇ ਹੋ ਤੁਸੀਂ?
ਜਗਦੀਪ ਗੈਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੰਜ ਸਾਲ ਹੋ ਗਏ।
ਤੇ ਰੈਗੂਲਰ ਗੱਡੀ ਘਰੇ ਲੈ ਕੇ ਆਉਂਦੇ, ਭਰੇ ਸਿਲੰਡਰ ਵੀ ਘਰੇ ਲੈ ਕੇ ਆਉਂਦੇ ਹੋ?
ਘਰੇ ਨਹੀਂ ਜਾਂਦੇ।
ਨਹੀਂ, ਸਵੇਰੇ ਵੀ ਲੈ ਕੇ ਆਉਂਦੇ ਹੋਵੋਗੇ?
ਸੁਬਾਹ ਗੋਦਾਮ 'ਚ ਲੋਡ ਕਰਕੇ ਬਸ ਗੇੜਾ ਲਾ ਕੇ ਘਰੇ ਸ਼ਾਮ ਨੂੰ।
ਖਾਲੀ ਲੈ ਕੇ ਜਾਂਦੇ ਜੀ।
ਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਸੰਗੀਤਾ।
ਹਾਂਜੀ, ਇਹ ਕਿਹੜਾ ਏਰੀਆ ਤੇ ਕੀ ਹੋਇਆ ਕੀ ਇੱਥੇ?
ਇਹ ਦੀਪਨਗਰ ਛੇ ਨੰਬਰ ਗਲੀ ਹੈ ਔਰ ਇੱਥੇ ਕਰ ਸਾਨੂੰ ਨਹੀਂ ਪਤਾ ਕੀ ਹੋਇਆ। ਸਾਡੀ ਸਾਨੂੰ ਤਾਂ ਇੱਕ ਕਮਰੇ ਮੇ ਪਏ ਸੀ, ਉਹ ਤਾਂ ਮੇਰਾ ਦੇਵਰ ਬਾਹਰ ਨਿਕਲਿਆ, ਫਿਰ ਪਤਾ ਲੱਗਿਆ ਹੁੰਦਾ।
ਹਾਂਜੀ।
ਹਾਂਜੀ, ਬਾਕੀ ਉਹ ਸਾਨੂੰ ਪਤਾ ਨਹੀਂ ਕੀ ਕਰਦੇ ਸੀ ਕਮਰੇ ਮੇ, ਕੀ ਨਹੀਂ ਕਰਦੇ ਸੀ।
ਦੇਵਰ ਦਾ ਕੀ ਨਾਮ ਹੈ?
मोनू, वो सोनू की मोनू, रिंकू उसका नाम तो रियल वैसे सो- रिंकू है।
नहीं, जो गैस सिलेंडर वगैरह लेके आते क्या नाम है उसका?
हाँ जी, वो रिंकू नाम।
जो असली नाम है उसका क्या नाम है?
ਰਿੰਕੂ ਨਾਮ ਹੈ।
ਇਹ ਧਮਾਕਾ ਹੋ ਰਿਹਾ ਗਿਆ ਸੀ?
ਸਾਨੂੰ ਤਾਂ ਪਤਾ ਨਹੀਂ, ਮੈਂ ਹੈੱਡਫੋਨ ਲਾਇਆ ਸੀ ਕੰਨ 'ਚ। ਹਾਂਜੀ, ਸਾਨੂੰ ਪਤਾ ਨਹੀਂ ਲੱਗਾ, ਉਹ ਤਾਂ ਬਾਹਰ ਨਿਕਲੇ ਤਬ ਪਤਾ ਲੱਗਿਆ।
ਕਾਹਦਾ ਕੰਮ ਕਰਦੇ ਆ ਜੀ?
ਉਹ ਤਾਂ ਸਿਲੰਡਰ ਦਾ ਕੰਮ ਕਰਦੇ ਸੀ। ਹਾਂਜੀ।
ਕਿੰਨੇ ਟਾਈਮ ਤੋਂ ਕਰਦੇ ਆ ਰਹੇ ਆ?
ਉਹ ਤਾਂ ਕਾਫੀ ਟਾਈਮ ਚ ਕਰਦੇ ਸੀ।
ਤੇ ਗੈਸ ਸਿਲੰਡਰ ਘਰੇ ਰੂਟੀਨ ਚ ਲੈ ਕੇ ਆਉਂਦੇ ਆ ਉਹ?
ਉਹ ਤਾਂ ਨਹੀਂ ਰੋ ਨਹੀਂ, ਉਹ ਤਾਂ ਨਹੀਂ ਲੈ ਕੇ ਆਉਂਦੇ ਸੀ, ਖਾਲੀ ਗੱਡੀ ਲੈ ਕੇ ਆਉਂਦੇ ਸੀ ਸਿਲੰਡਰ। ਹਾਂਜੀ।
ਖਾਲੀ ਸਿਲੰਡਰ ਉੱਥੇ ਖੜਾ ਦਿੰਦੇ?
ਹਾਂਜੀ ਹਾਂਜੀ।
ਹੁਣ ਅੱਜ ਕਿੰਨੇ ਕੁ ਵਜੇ ਦੀ ਗੱਲ ਹੈ? ਲੋਕ ਲੋਕ ਕਹਿ ਰਹੇ ਆ ਵੀ ਕੋਈ ਬਲਾਸਟ ਵਗੈਰਾ ਹੋਇਆ ਕੋਈ?
ਇਹ ਹੁਣੇ ਦੀ ਗੱਲ ਹੈਗੀ। ਅੱਧ ਹਾਂਜੀ।
ਧਿਆਨ ਚ ਆਇਆ ਤੁਹਾਡੇ?
ਨਹੀਂ, ਇੰਨਾ ਮੈਂ ਦੇਖਿਆ ਨਹੀਂ ਨਾ, ਮੈਂ ਗੇਟ ਬੰਦ ਕਰਕੇ ਅੰਦਰ ਪਈ ਸੀ। ਹਾਂਜੀ।
ਤੇ ਆਹ ਸ਼ੀਸ਼ੇ ਵਗੈਰਾ ਟੁੱਟੇ ਹੋਏ ਸਾਰੇ?
ਹਾਂਜੀ।
ਤੇ ਕਦ ਨਾਲ ਟੁੱਟੇ?
ਬਸ ਉਸੀ ਵਜ੍ਹਾ ਸੇ ਟੁੱਟਿਆ ਸੀ, ਅੰਦਰ ਕੀ ਕਰਦੇ ਸੀ ਨਹੀਂ ਪਤਾ। ਹਾਂਜੀ, ਧਮਾਕਾ ਹੋਇਆ।
ਜਦੋਂ ਉਹ ਬਾਹਰ ਆਇਆ, ਉਦੋਂ ਉਹਨਾਂ ਦੀ ਹਾਲਤ ਕੀ ਸੀ, ਕਿਵੇਂ ਸੀ?
ਉਹਦਾ ਲੋਅਰ ਵਗੈਰਾ ਮੱਚਿਆ ਹੋਇਆ ਸੀ, ਫੇਸ ਉਸ ਤੇ ਮੱਚਿਆ ਹੋਇਆ ਹੈਗਾ। ਹੁਣ ਹਸਪੀਟਲ ਮੇ।
ਮੱਚਿਆ ਹੋਇਆ।
ਹਾਂਜੀ।
ਤਾਂ ਹੁਣ ਹਸਪੀਟਲ ਗਏ?
ਹਸਪੀਟਲ ਗਏ ਹੈ। ਹਾਂਜੀ।
ਕੀ ਨਾਮ ਹੈ?
हाँ जी, प्रॉब्लम तो है।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਕਿਰਪਾਲ ਦੇ ਜੋਸ਼ੀ।
ਹਾਂਜੀ ਸਰ, ਕੀ ਹੋਇਆ ਕੀ ਇੱਥੇ?
ਇੱਥੇ ਗੈਸ ਦਾ ਹੀ ਪ੍ਰੋਬਲਮ ਹੈ ਜੀ। ਗੈਸ ਨੂੰ ਇਹਨਾਂ ਨੂੰ ਬਹੁਤ ਰੋਕਿਆ ਜੀ, ਫਿਰ भी आप भी अंदर बैठे, सारे शीशे हिल गए अंदर। ये देखो, ये हाल हुआ पड़ा है। इनको रोक के है कि साइड कुछ नहीं, ये ਰਹਿੰਦੇ ਹੈ, ਇਹ ਤਾਂ ਘਰ ਹੈ ਇੱਥੇ ਔਰ ਰਹਿੰਦੇ ਆਪ ਉਧਰ ਹੈ, ਗਾੜੀ ਇੱਧਰ ਰਹਿੰਦੀ ਹੈ ਨਾ ਜੀ, ਉੱਪਰ ਕਿਰਾਏਦਾਰ ਹੈ।
ਗੋਦਾਮ ਹੈ, ਰਹਿੰਦੇ ਹੈ?
ਇੱਥੇ ਦੋ ਬੇਟੇ हैं ਨਾ ਦੇ, ये भी बोलते हैं पर इनकी सुनते हाँ जी, ये घर है मेरे सामने।
ਆਪ ਤਿੰਨ ਨੰਬਰ ਤੇ ਰਹਿੰਦੇ ਜੀ। ਨਹੀਂ, ਇਹ ਕਿੱਥੇ ਰਹਿੰਦੇ ਆ?
आप उसके सामने इधर वो अरमान टेलर के सामने।
ਔਰ ਇੱਕ ਤਾਂ ਇਹਨਾਂ ਦਾ ਘਰ ਤਿੰਨ ਨੰਬਰ ਗਲੀ ਤੇ।
हाँ जी, आप क्या करें?
ਨਹੀਂ, ਇਹ ਗੱਡੀ ਲਿਆ ਕੇ ਕਰਦੇ ਕੀ ਆ ਰਾਤ ਨੂੰ ਇਹ?
अभी रात को ये पता नहीं गैस करते हैं और हाँ, बस वही ठीक है।
ਕਰਦੇ ਨੇ ਇੱਥੇ ਆ ਕੇ।
ਗੈਸ ਕੱਢਦੇ।
ਇਹ ਗੈਸ ਕੱਢਦੇ ਆ ਜੀ, ਕਮਾਈ ਕਰਦੇ ਨਾ, ਦੋ ਨੰਬਰ ਦੀ ਕਮਾਈ ਕਰਦੇ ਆ, ਹੋਰ ਦੱਸੋ।
ਉਹਦੇ ਪੰਗਾ ਪਿਆ।
ਹਾਂ।
ਇਹ ਕਿੰਨੀ
ਇਹ ਸਾਰੀ ਬਸਤੀ ਨੂੰ ਮਚਾਉਣਗੇ, ਆਪ ਤਾਂ ਮੱਚਣੀ ਮੱਚਣਾ ਇਹਨਾਂ ਨੇ।
ਅੱਜ ਕੀ ਹੋਇਆ ਜੀ?
ਅੱਜ ਕੀ ਹੋਇਆ, ਗੈਸ ਕੱਢਦੇ ਸੀ ਅੰਦਰੋਂ, ਬਲਾਸਟ ਹੋਇਆ, ਉਹ ਵੀ ਆਪ ਹੀ ਮੱਚ ਕੇ ਭੱਜ ਗਿਆ। ਅਸੀਂ ਉਹਨੂੰ ਰੋਕਿਆ ਵੀ ਖੜ ਜਾ, ਤੈਨੂੰ ਦਵਾਈ ਤਾਂ ਦਵਾ ਕੇ।
ਹਾਂ।
ਅਹ ਸਕੂਟੀ ਜਾ ਕੇ ਭੱਜ ਗਿਆ ਉਹ।
ਕਿਹੜਾ ਏਰੀਆ ਜੀ?
ਇਹ ਬਾਬਾ ਦੀਪ ਸਿੰਘ ਨਗਰ।
ਬਾਬਾ ਦੀਪ ਸਿੰਘ ਨਗਰ, ਗਲੀ ਨੰਬਰ ਛੇ।
ਅੱਛਾ, ਜਿਸ ਤਰ੍ਹਾਂ ਹਾਥ ਕਾਫੀ ਧਮਾਕਾ ਹੋਇਆ?
ਧਮਾਕਾ ਬਹੁਤ ਹੋਇਆ, ਅਸੀਂ ਆ ਉੱਥੋਂ ਭੱਜ ਗਏ ਆ।
ਪਾਂਦਾ ਹੁਣ ਏਸੀ।
ਸਾਰੀ ਗਲੀ 'ਚ ਹੈ ਜੀ, ਦੂਰ ਤੱਕ ਧਮਾਕਾ ਸੁਣਿਆ, ਦੂਰ ਦੂਰ ਤੱਕ।
ਹਾਂ, ਪਾਕਿਸਤਾਨ ਵਾਲੇ ਬੰਦ ਕਰਤੇ, ਹੁਣ ਇਹ ਚਲਾਉਣ ਲੱਗ ਗਏ। ਇਹਨਾਂ ਨੇ ਮਚਾਉਣਾ ਸਾਰੇ ਦੀਪ ਨਗਰ।
ਇਹ ਪ੍ਰਸ਼ਾਸਨ ਆਇਆ ਇੱਥੇ ਮੌਕੇ ਤੇ, ਕੀ ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ?
ਅਸੀਂ ਕਹਿੰਦੇ ਵੀ ਇਹ ਅਹ,
उनकी दो बहुआ है यहाँ पे।
ਤੇ ਗੈਸ ਕੱਢਦੇ ਨੂੰ ਕਿੰਨਾ ਕੁ ਟਾਈਮ ਹੋ ਚੁੱਕਿਆ ਜੀ?
ਬਹੁਤ ਚਿਰ ਹੋ ਗਿਆ ਜੀ, ਬਹੁਤ ਚਿਰ।
ਬਹੁਤ ਸਾਲਾਂ ਤੋਂ ਕੱਢ
ਸਾਰਾ ਏਰੀਆ ਇਕੱਠਾ ਹੋ ਕੇ ਨਾ ਬਥੇਰਾ
ਇੱਕ ਇਸ ਘਰ ਚ ਕੱਢਦੇ ਆ ਜੀ, ਇੱਕ ਮੇਰਾ ਘਰ ਥੋੜਾ ਜਿਹਾ ਅੱਗੇ ਜਾ ਕੇ ਹੈਗਾ, ਇੱਕ ਮੇਰੇ ਘਰ ਦੇ ਸਾਹਮਣੇ ਵੀ ਹੈ ਜੀ। ਇਹ ਦੋਨਾਂ ਘਰਾਂ 'ਚ ਗੈਸ ਕੱਢੀ ਜਾਂਦੀ ਹੈ। ਇਹ ਏਜੰਸੀਆਂ 'ਚ ਮੈਂ ਤੁਹਾਨੂੰ ਦੱਸਦਾ, ਇਹ ਏਜੰਸੀ ਜਾਂਦੇ ਆ, ਗੱਡੀ ਭਰ ਕੇ ਲਿਆਉਂਦੇ ਆ, ਘਰੇ ਲਿਆ ਕੇ ਇਹਨਾਂ ਨੇ ਗੈਸ ਦੀ ਉਲਟਾ ਪੁਲਟੀ ਕਰਨੀ ਹੁੰਦੀ ਹੈ। ਇਹਨਾਂ ਨੂੰ ਸਾਰੀ ਗਲੀ ਮਹੱਲਾ ਬਹੁਤ ਵਾਰ ਸਮਝਾ ਵੀ ਚੁੱਕਿਆ ਹੈ, ਇਹਨਾਂ ਨੂੰ ਕਹਿ ਵੀ ਚੁੱਕਿਆ ਹੈ, ਲੇਕਿਨ ਇਹ ਕਿਸੇ ਦੀ ਸੁਣਵਾਈ ਨਹੀਂ ਕਰਦੇ। ਮੇਰਾ ਘਰ ਇਸ ਤੋਂ ਛੇ ਘਰ ਅੱਗੇ ਛੱਡ ਕੇ ਹੈ, ਛੇ ਸੱਤ ਘਰ। ਮੇਰੇ ਘਰ ਦੇ ਸਾਹਮਣੇ ਵੀ ਇੱਕ ਇਹੀ ਹੈ, ਉਹ ਇਨ- ਆਪਣਾ ਭਾਰਤ ਗੈਸ ਤੋਂ ਲੱਗੇ ਹੋਏ ਆ ਉਹਨਾਂ ਦੇ, ਜਿਵੇਂ ਇਹਨਾਂ ਦੇ ਵੀ ਇਹਨਾਂ ਦੇ ਵੀ ਭਾਰਤ ਗੈਸ ਹੈ, ਉਹ ਵੀ ਉਹ ਪੰਜ ਸੌ ਗੈਸ ਏਜੰਸੀ 'ਚ ਹੈ ਭਾਰਤ ਗੈਸ 'ਚ। ਇਹ ਸਾਰੇ ਕੀ ਕਰਦੇ ਆ, ਸਵੇਰੇ ਸਿਲੰਡਰ ਲੈਣ ਲੈ ਕੇ ਆਉਂਦੇ ਆ, ਭਰੇ ਸਿਲੰਡਰ ਆਪਣੇ ਘਰੇ ਲਿਆ ਕੇ, ਜਾਂ ਰਾਤ ਨੂੰ ਵੀ ਭਰੇ ਸਿਲੰਡਰ ਲਿਆਂਦੇ ਆ। ਜਦੋਂ ਉੱਥੇ ਖਾਲੀ ਕਰਕੇ ਆਉਂਦੇ ਆ ਤਾਂ ਰਾਤ ਨੂੰ ਇਹਨਾਂ ਨੇ ਆਪਦੇ ਜਿਵੇਂ ਦਸ ਸਿਲੰਡਰ ਲਿਆਏ, ਦਸ ਤੇ ਬਾਰਾਂ ਬਣਾਉਣੇ ਹੁੰਦੇ ਆ। ਇਹਨਾਂ ਨੂੰ ਸਾਰੀ ਗਲੀ ਕਈ ਵਾਰ ਕਹਿ ਚੁੱਕੀ ਹੈ ਵੀ ਇਹ ਚੀਜ਼ ਨਾ ਕਰਿਆ ਕਰੋ। ਮੇਰੇ ਪੜੋਸ 'ਚ ਵੀ, ਮੇਰੇ ਬਿਲਕੁਲ ਘਰ ਦੇ ਸਾਹਮਣੇ ਵੀ ਇਹੀ ਚੀਜ਼ ਚੱਲ ਰਹੀ ਹੈਗੀ। ਕੁਛ ਅਸੀਂ
ਹੁਣ ਮਾਹੌਲ ਕਿਸ ਤਰ੍ਹਾਂ ਦਾ ਇਲਾਕੇ ਦੇ ਵਿੱਚ?
ਮਾਹੌਲ ਇਹ ਹੈ ਜੀ, ਆਹ ਗਲੀ ਗਵਾਂਢ ਸਾਡੇ ਸਾਰੇ ਹੀ ਤੰਗ ਹੈ। ਹੁਣ ਪਤਾ ਨਹੀਂ ਕਿਉਂ ਨਹੀਂ ਡਰਦੇ ਬੋਲਦੇ ਪਏ ਸਾਰੇ, ਉਹ ਇਹ ਸਾਰੇ ਤੰਗ ਨੇਗੇ।
ਜਿਸ ਤਰ੍ਹਾਂ ਇੱਥੇ ਬਲਾਸਟ ਹੋਇਆ ਤੇ ਇੱਥੇ ਸਿਲੰਡਰ ਦੀ ਭਰੀ ਗੱਡੀ ਵੀ ਖੜੀ ਆ।
ਹਾਂਜੀ।
ਬਹੁਤ ਵੱਡਾ ਹਾਦਸਾ।
ਕੁਝ ਵੀ ਹੋ ਸਕਦਾ ਸੀ। ਇਹ ਤਾਂ ਇਹ ਵੀ ਖਾਲੀ ਇੱਕ ਬਲਾਸਟ ਹੋਇਆ, ਅੱਗ ਨਹੀਂ ਫੜੀ। ਅਗਰ ਉਹ ਅੱਗ ਫੜ ਲੈਂਦੀ, ਸਿਲੰਡਰ ਜਿਹੜਾ ਬਲਾਸਟ ਹੋਇਆ, ਗੈਸ ਲੀਕੇਜ ਹੋਈ ਹੈ, ਫਿਰ ਇੱਥੇ ਜ਼ਿਆਦਾ ਨੁਕਸਾਨ ਹੋਣਾ ਸੀ, ਫਿਰ ਆਂਢ ਗੁਆਂਢ ਦੇ ਘਰਾਂ 'ਚ ਵੀ ਨੁਕਸਾਨ ਹੋਣਾ ਸੀਗਾ।
ਹਾਂਜੀ ਸਰ, ਕੀ ਨਾਮ ਹੈ ਤੇ ਇੱਥੇ ਪਹੁੰਚੇ ਹੋ, ਕੀ ਸੂਚਨਾ ਮਿਲੀ?
ਸੁਖਵੰਤਰ ਸਿੰਘ ਐਸਆਈ।
ਕੀ ਕੀ ਸੂਚਨਾ ਮਿਲੀ ਸਰ?
ਸਾਨੂੰ ਪਤਾ ਲੱਗਾ ਸੀ ਵੀ ਕੋਈ ਸਿਲੰਡਰ ਦਾ ਪਟਾਕਾ ਪਿਆ ਹੈ, ਗੈਸ ਸਿਲੰਡਰ ਦਾ।
ਹਾਂਜੀ।
ਚਲ ਦੇਖਦੇ ਹਾਂ ਜਾ ਕੇ, ਚੌਕੀ ਜਾ ਕੇ ਪਤਾ ਦੱਸਾਂਗੇ ਤੁਹਾਨੂੰ।
ਅੱਛਾ, ਗੱਡੀ ਕਬਜ਼ੇ 'ਚ ਲੈ ਰਹੇ?
ਵੈਰੀਫਾਈ ਕਰਦੇ ਹਾਂ।
ਇਹ ਕਿਹੜਾ ਏਰੀਆ ਜੀ?
ਦੀਪ ਨਗਰ ਹੈ।
ਅੱਛਾ, ਤੇ ਕੋਈ ਅ, ਨੁਕਸਾਨ ਕਿਸ ਤਰ੍ਹਾਂ ਦਾ ਕੋਈ ਪਤਾ ਲੱਗਿਆ?
ਨੁਕਸਾਨ ਤਾਂ ਅਜੇ ਕਿ ਨਹੀਂ ਹੋਇਆ, ਬਾਰ ਬੁੱਟੇ ਆ, ਬਾਕੀ ਦੇਖਦੇ ਹਾਂ।
ਕੋਈ ਮਿਲਿਆ ਮੌਕੇ ਤੇ, ਕੋਈ ਬੰਦਾ ਮਿਲਿਆ ਹੋਵੇ ਕੋਈ?
ਨਹੀਂ, ਬੰਦਾ ਨਹੀਂ ਮਿਲਿਆ।
ਕੁਝ ਵੀ ਨਹੀਂ ਮਿਲਿਆ?
ਨਹੀਂ ਮਿਲਿਆ।
ਅੱਛਾ, ਇਹ ਗੱਡੀ ਲੈ ਕੇ ਜਾ ਰਹੇ?
ਹਾਂ, ਬਾਕੀ ਤਫਤੀਸ਼ ਕਰਦੇ ਹਾਂ ਅਸੀਂ।